ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਨੀਟੇ ਵੀਰ ਕੋਲ ਆਪਾਂ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਤੇ ਦੋ ਤੁਹਾਨੂੰ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਜ਼ਿਆਦਾਤਰ ਸਾਰੀਆਂ ਤੁਹਾਨੂੰ ਸੂਈਆਂ ਵਿਖਾਉਣੀਆਂ ਵਾ, ਇੱਕੋ ਹੀ ਬਸ ਗੱਭਣ ਆ, ਬਾਕੀ ਸਾਰੀਆਂ ਸੂਈਆਂ, ਸੂਈਆਂ ਵੀ ਤਾਜ਼ੀਆਂ ਹੀ ਆ ਜਿਹੜੀਆਂ ਬਿਲਕੁਲ। ਇੱਕ ਮੱਝ ਬਿਲਕੁਲ ਹੁਣੇ ਸੂਈ ਆ ਜੇ ਤੇ ਇਹਨੇ ਪੁੜੇ ਵੀ ਨਹੀਂ ਤਾਂ ਚੁੱਕਿਆ, ਦੇਖ ਸਕਦੇ ਜੀ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਸਭ ਵਧੀਆ, ਹਾਂਜੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ। ਨਾਮ ਦੱਸ ਦੇ ਕਰੀ ਆਪਣਾ।
ਨਾਮ ਗੁਰਪ੍ਰੀਤ ਸਿੰਘ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਨੜਿਨਵੇਂ ਇੱਕ ਸੌ ਚੁਤਾਲੀ ਸੱਠ ਪੰਜ ਇਕਾਹਠ।
ਠੀਕ ਹੈ ਜੀ।
ਹਾਂਜੀ,
ਚਲੋ ਸ਼ੁਰੂਆਤ ਫਿਰ ਤਾਜ਼ੀ ਸੂਈ ਤੋਂ ਕਰ ਲਈਏ ਆਪਾਂ।
ਜਿੱਧਰੋਂ ਮਰਜ਼ੀ ਕਰੋ।
ਹਾਂ, ਦੇਖ ਸਕਦੇ ਜੀ, ਇਹ ਪੁੜੇ ਵੀ ਇਹਦੇ ਉਤਰਾ ਹੀ ਆ ਬਿਲਕੁਲ। ਥਣ ਵੀ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ। ਕਿੰਨਵਾਂ ਸੂਆ ਸੂਈ ਜੀ ਵੀਰ ਜੀ?
ਆ ਵੀਰ ਜੀ ਕੱਟਾ ਇਹਦਾ।
ਕਿੰਨਵਾਂ ਸੂਆ ਸੂਈ ਜੀ?
ਇਹ ਤੀਸਰਾ ਸੂਆ ਵੀਰ ਜੀ ਹੁਣ ਸੂਈ ਆ, ਮੰਨ ਲਓ ਸਵੇਰੇ ਸੂਈ ਆ ਚਾਰ ਕੁ ਵਜੇ, ਜੇਰ ਜਰ ਸੁੱਟਤੀ ਐ ਵਧੀਆ।
ਅੱਛਾ, ਠੀਕ ਹੈ। ਅੱਛਾ, ਜੇਰ ਜੁਰ ਪ੍ਰੋਪਰ ਪਾਤੀ ਆ।
ਹਾਂਜੀ, ਤੇ ਬੱਚਾ ਬੱਚਾ ਚੰਘਾ ਕੇ ਦੋ ਢਾਈ ਕਿੱਲੋ ਚੋਇਆ ਆ। ਹਾਂਜੀ, ਹਾਂ, ਬੋਲਾ ਬੋਲਾ ਕੱਢਿਆ ਤੇ ਦੁੱਧ ਮੈਂ ਤੇਰਾਂ ਚੌਦਾਂ ਕਿੱਲੋ ਵਾਲੀ ਵੱਡੀ ਆ ਮਹੀਂ।
ਅੱਛਾ, ਬੱਚਾ ਚੰਗਾ ਕੇ ਦੋ ਢਾਈ ਕਿਲੋ ਚੋਇਆ ਵੀ ਹੈ। ਕਿੰਨਾ ਕੁ ਚਵਾਈ ਜਾਊਗੀ? ਠੀਕ ਹੈ ਜੀ।
ਹਾਂਜੀ,
ਜਾਂ ਖੋਲੋ ਹਾਂ ਫਿਰ ਤੋਰੀਏ। ਆਹ ਜੇ ਬੱਚਾ ਇਹਦਾ, ਆਹ ਕੱਟਾ ਆ ਜਿਹੜਾ ਇਹਦਾ।
ਚੱਲ ਪੁੱਤ ਚੱਲ ਚੱਲ ਚੱਲ,
ਉਸ ਤਰ੍ਹਾਂ ਜਿਹੜਾ ਕੱਦ ਕਾਠ ਦੀ ਚੰਗੀ ਹੈ, ਬਾਕੀ ਬੱਚਾ ਵੀ ਇਹਨੇ ਕਾਫੀ ਪਲਿਆ ਦਿੱਤਾ ਵਾ।
ਬੜਾ ਵੱਡਾ ਕੱਟਾ ਦੇ।
ਤਾਜੀ ਸੂਈ ਆ, ਥੋੜੀ ਲੱਪੇ ਲੱਪੇ 'ਚ ਵੀ ਹੈ, ਬਾਕੀ ਥੱਲਿਓਂ ਚੰਗੀ ਤਿਆਰ ਹੋਈ ਆ। ਲੈ ਜਾ ਵੀਰ ਜੀ,
ਇਧਰੋਂ ਵੀ ਵੀਰ ਜੀ ਥਣ ਥਣ ਵਿਖਾ ਲਓ।
ਬੈਣੀ ਵਾਲੇ ਪਾਸੇ ਤਾਂ ਥਣ ਦੇਖ ਸਕਦੇ ਤੇ। ਤੇ ਕੀ ਰੱਖਣਾ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਵੀਰ ਜੀ ਜਿੰਨਾ ਤੇ ਜਾਂਦੇ ਓਨਾ ਕਰ ਦਿੰਦੇ।
ਜਾਇਜ਼ ਜਿਹਾ ਕਰੀਏ,
ਮੁੱਲ ਅੱਸੀ ਨਾ ਕਰ ਦਈਏ,
ਵੇਖ ਲਓ ਤੁਹਾਡੀ ਮਰਜ਼ੀ ਜੀ।
ਜਿੰਨਾ ਤੁਸੀਂ ਕਹਿੰਦੇ ਜੇ।
ਕਰ ਦਈਏ ਵਿੱਚੋਂ ਦੋ ਹਜ਼ਾਰ ਦਾ ਮਾਨ।
ਨਹੀਂ, ਪੰਜ ਛੱਡੀਏ, ਹੋਰ ਦੱਸ ਦਿਓ ਥੋੜ੍ਹਾ ਬਹੁਤਾ ਕਰਨਾ ਤੇ।
ਅੱਛਾ, ਜੇ ਹਜ਼ਾਰ ਖੰਡ ਦੀ ਕਸਰ ਹੈਗੀ ਤੇ ਕੱਢ ਦੋ।
ਦੋ ਹੀ ਛੱਡ ਦਈਏ, ਤਿੰਨ ਹੀ ਛੱਡ ਦਈਏ, ਬਹੱਤਰ ਹਜ਼ਾਰ ਦੀ ਮੈਂ ਦੇ ਦਾਂਗੇ।
ਬਹੱਤਰ ਹਜ਼ਾਰ ਦੀ ਤਾਜੀ ਸੂਈ ਬਹੱਤਰ ਹਜ਼ਾਰ ਦੀ ਦੇ ਦੋਗੇ।
ਹਾਂਜੀ, ਅੱਜ ਹੀ ਸੂਈ ਜੇ ਤੇ ਵੇਖ ਲਓ ਚਵਾਈ ਚੂਈ ਇੱਕ ਨੰਬਰ ਆ।
ਅੱਛਾ, ਠੀਕ ਹੈ।
ਮਤਲਬ ਢਾਈ ਕੁ ਕਿੱਲੋ ਚੋਇਆ, ਐਵੇਂ ਤੁਹਾਨੂੰ ਕਹੀਏ ਇੰਨਾ ਚੋਇਆ ਇੰਨਾ ਚੋਇਆ, ਬੱਚਾ ਚੰਗਾ ਕੇ।
ਤੇ ਦੁੱਧ ਕਿੰਨਾ ਦੱਸਿਆ ਸੀ ਚਵਾ ਜੂਗੀ?
ਦੁੱਧ ਮੈਂ ਤੇਰਾਂ ਚੌਦਾਂ ਕਿੱਲੋ ਬੜੇ ਆਰਾਮ ਨਾਲ ਦਊਗੀ, ਵੱਡੀ ਆ ਮਹੀਂ, ਕੱਦ ਕਾਠ ਵਾਲੀ ਆ।
ਠੀਕ ਹੈ ਜੀ। ਤੇ ਆ ਵੀ ਜਿਹੜੀ ਸੂਈ ਸਵਾਈ ਜੇ?
ਹਾਂਜੀ, ਇਹ ਝੋਟੀ ਕੱਲ੍ਹ ਸੂਈ ਜੇ, ਆਹ ਕੱਟੀ ਇਹਦੀ ਆੜੀ।
ਠੀਕ ਹੈ ਜੀ। ਇੱਧਰ ਆਹ ਥਣ ਦੇਖ ਸਕਦੇ ਜੇ, ਤੇ ਇੱਕ ਵੀਰ ਜੀ ਲਾਗੇ ਛਾਂਗ ਜੀ ਜਾਪਦੀ ਜੀ ਇੱਕ।
ਇਹ ਵੀਰ ਜੀ ਮਾੜਾ ਜਿਹਾ ਸਰੂ ਹੈਗਾ ਥਣ ਤੇ ਆ ਮਗਰਲੇ ਤੇ, ਦੋ ਕੁ ਧਾਰਾਂ ਇਹਦੇ ਚ ਆਉਂਦੀਆਂ, ਆਪਾਂ ਪਹਿਲਾਂ ਦੱਸ ਦਿੰਨੇ ਆ।
ਅੱਛਾ, ਠੀਕ ਹੈ, ਠੀਕ ਹੈ, ਲਿਆਓ ਫਿਰ ਤੋਰ ਦਈਏ ਇਹਨੂੰ।
ਹਾਂ,
ਵੀਰ ਜੀ ਕਿੰਨੇ ਦਿਨ ਹੋਏ ਜੀ ਸੂਈ ਨੂੰ?
ਇਹ ਕੱਲ ਸੂਈ ਜੇ, ਆਓ ਜੇ ਕੱਟੀ ਇਹਦੀ।
ਅੱਛਾ, ਕੱਲ੍ਹ ਦੀ ਸੂਈ ਹੈ, ਤਾਜ਼ਾ ਸੋਇਆ ਹੀ ਆ ਕੇ।
ਹਾਂ, ਦੂਜਾ ਸੂਆ ਝੋਟੀ।
ਦੂਸਰਾ ਸੂਆ ਜਿਹੜਾ ਇਹ ਸੂਈ ਆ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ, ਬੋਡੀ weight ਦੀ ਇਹ ਵੀ ਜਿਹੜੀ ਠੀਕ ਆ। ਤੇ ਇਹਦੇ ਕੋਲ ਵੀਰ ਜੀ ਬੋਲਾ ਕਿੰਨਾ ਕੁ ਹੋਊਗਾ?
ਵੀਰ ਜੀ ਅੱਠ ਕਿਲੋ ਬੋਲਾ ਇਸ ਲਈ ਚੋਇਆ।
ਅੱਛਾ, ਤੇ
ਹਾਂਜੀ, ਤੇ ਕੱਟੀ ਇਹਦੇ ਮਗਰ ਕੱਲ ਸਵੇਰ ਦੀ ਸੂਈ ਆ ਇਹ।
ਇਹ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਇਹ ਵੀ ਝੋਟੀ ਬਾਰਾਂ ਕਿਲੋ ਆਰਾਮ ਨਾਲ ਚਵਾਈ ਜਾਊਗੀ, ਦੂਜੇ ਸੂਏ ਆ।
ਤੇ ਇਹਦਾ ਮੁੱਲ
ਮੁੱਲ ਬਿਲਕੁਲ ਜਾਇਜ਼ ਕਰਨੇ ਅੱਜ, ਸੱਤਰ ਕਰ ਲਈਏ।
ਕਿੰਨਾ? ਸੱਤਰ ਵਿੱਚੋਂ ਕਰ ਦਈਏ ਕੁਛ ਮਾਨਤਾਨ, ਦੋ ਹਜ਼ਾਰ ਕਰ ਦਈਏ।
ਹਾਂ, ਦੱਸੋ ਕਿੰਨਾ ਕਰੀਏ? ਪੰਜ ਹੀ ਕਰੀਏ, ਅੱਜ ਦੇਣ ਵਾਲਾ ਕੰਮ ਕਰਨਾ ਹੈ।
ਅੱਛਾ, ਨਵੇਂ ਸਾਲ ਦੇ ਆਫਰ ਹੀ।
ਹਾਂਜੀ, ਪੰਜ ਦੇ ਵਿੱਚੋਂ ਵੀ ਛੋਟ ਕਰਾਂਗੇ, ਪੈਂਹਠ ਚੋਂ ਵੀ ਹਜ਼ਾਰ ਛੱਡਾਂਗੇ।
ਠੀਕ ਹੈ ਜੀ, ਪੈਂਹਠ ਹਜ਼ਾਰ ਦੀ ਦੇ ਦੋਗੇ। ਠੀਕ ਹੈ ਜੀ, ਪੈਂਹਠ ਚੋਂ ਵੀ ਹਜ਼ਾਰ ਕਹਿੰਦੇ ਛੱਡ ਦਿਆਂਗੇ।
ਹਾਂਜੀ, ਚੌਂਹਠ ਹਜ਼ਾਰ ਦੀ ਦੇ ਦਾਂਗੇ।
ਬਾਕੀ ਦੋਵੇਂ ਤਾਜ਼ੀਆਂ ਸੂਈਆਂ ਵਾ, ਇੱਥੇ ਆ ਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਤਸੱਲੀ ਕਰਕੇ ਖੜੋ।
ਹਾਂਜੀ,
ਤੇ ਹੁਣ ਆ ਗਈ ਜਿਹੜੀਆਂ ਗਾਵਾਂ ਦੀ ਵਾਰੀ। ਇਹ ਵੀਰ ਜੀ ਕਿੰਨਵਾਂ ਸੂਆ ਸੂਈ ਜੇ?
ਇਹ ਵੀਰ ਜੀ ਦੂਜਾ ਸੂਆ ਕਹਿੰਦੇ, ਮੰਨ ਲਓ ਭਾਵੇਂ ਤੀਜਾ ਕੋ ਗਿਣ ਲਏ, ਦੂਜਾ ਗਿਣ ਲਏ, ਆਹ ਭਾਵੇਂ ਤੀਜਾ ਵੀ ਗਿਣ ਲਏ, ਕੋਈ ਨਹੀਂ ਆ।
ਠੀਕ ਆ। ਤੇ ਇਹਨੂੰ ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਕੱਲ ਤਿੰਨੇ ਇਕੱਠੀਆਂ ਸੂਈਆਂ ਜਾ, ਵੇਖੋ ਵੱਛੀਆਂ ਦੋ, ਇੱਕ ਵੱਛਾ ਜੇ, ਇਹਦੀ ਆਹ ਵੱਛੀ ਜੇ, ਆਹ ਵੱਛੀ ਐਸ ਗਾਂ ਦੀ ਆ, ਤੇ ਆਹ ਜਿਹੜਾ ਵੱਛਾ ਆ ਇਹ ਸਾਹੀਵਾਲ ਦਾ।
ਅੱਛਾ ਅੱਛਾ, ਇਕੱਠਾ ਹੀ ਮਾਲ ਸੂਇਆ ਕਿ ਇੱਕ ਸਾਥ ਦੱਸਾਂ? ਅੱਛਾ, ਠੀਕ ਆ।
ਹਾਂ ਹਾਂਜੀ, ਇਹ ਚਾਰੇ ਕੱਲ ਇਕੱਠੀਆਂ ਸੂਈਆਂ, ਮਹੀਂ ਤੇ ਤਿੰਨ ਗਾਵਾਂ।
ਇਹਦਾ ਬੱਚਾ ਜਿਹੜਾ ਆ ਵਾ ਤੇ ਬਾਕੀ ਦੋ ਵੱਛੀਆਂ। ਠੀਕ ਹੈ ਜੀ।
ਹਾਂਜੀ
ਹਾਂ, ਦੇਖ ਸਕਦੇ ਬੱਚੇ ਬਿਲਕੁਲ ਤਾਜ਼ੇ ਹੀ ਆ ਜਿਹੜੇ। ਚਲੋ ਲਿਆ ਫਿਰ ਖੋਲੋ, ਹਾਂ ਤੋਰ ਦਈਏ। ਇਹਦੇ ਕੋਲ ਬੋਲਾ ਕਿੰਨਾ ਕੁ ਹੋਊਗਾ?
ਵੀਰ ਜੀ, ਇਹਦੇ ਕੋਲ ਆਪਾਂ ਦਸ ਕਿਲੋ ਬੋਲਾ ਚੋਇਆ ਆ, ਇਹ ਖਾਲੀ ਨਹੀਂ ਜੇ ਕੀਤੀ।
ਤੇ ਇਹ ਕਿੰਨਾ ਚਵਾਈ? ਅੱਛਾ,
ਹਾਂ, ਥੱਲੇ ਛੱਡਿਆ ਜੇ ਕੁਝ।
ਕਿੰਨਾ ਚਵਾਈ ਜਾਊਗੀ ਇਹ?
ਮੰਨ ਲਓ ਦੁੱਧ ਚੌਦਾਂ ਪੰਦਰਾਂ ਕਿਲੋ ਵੈੜ ਚਵਾਊਗੀ।
ਬਾਕੀ ਇਹ ਟਾਈਮ ਹੀ ਦੁਪਹਿਰ ਦਾ ਵਾ, ਗਾਂ ਨੂੰ ਹਵਾਨਾ ਜ਼ਿਆਦਾ ਚੰਗਾ ਰੱਖਦੀ ਹੈ। ਲੈ ਬਾਕੀ ਥਣਾਂ ਦਾ ਸਾਈਜ਼ ਜਿਹੜਾ ਇਹਦਾ ਕਾਫੀ ਚੰਗਾ।
ਤੇ ਇਹਦਾ ਵੀਰ ਜੀ ਫਿਰ ਕੀ ਰੱਖਣਾ ਮੁੱਲ ਆਪਾਂ?
ਮੁੱਲ ਵੀਰ ਜੀ ਬਤਾਲੀ ਹਜ਼ਾਰ।
ਬਤਾਲੀ ਹਜ਼ਾਰ।
ਹਾਂਜੀ, ਪੰਜ ਹਜ਼ਾਰ ਵਿੱਚੋਂ ਛੋੜ, ਸੈਂਤੀ ਹਜ਼ਾਰ ਦੀ।
ਤੇ ਅੱਛਾ, ਸੈਂਤੀ ਹਜ਼ਾਰ ਦੀ ਦੇ ਦੋਗੇ, ਮੌਕੇ ਤੇ ਹੋਰ ਕਰ ਦੋਗੇ ਮਾਨਤਨ?
ਹਾਂਜੀ, ਇੱਕ ਹਜ਼ਾਰ ਹੋਰ ਛੱਡਦਾ, ਹੁਣੇ ਹੀ ਛੱਡ ਦਿੰਦੇ ਆ, ਛੱਤੀ ਹਜ਼ਾਰ ਦੀ ਦੇ ਦਾਂਗੇ।
ਛੱਤੀ ਹਜ਼ਾਰ ਦੀ।
ਵੈੜ ਬੜੀ ਚੰਗੀ ਜੇ।
ਠੀਕ ਹੈ ਜੀ।
ਹਾਂਜੀ, ਆਹ ਸਾਹੀਵਾਲ ਵੈੜ ਜੇ, ਇਹ ਪਹਿਲਾ ਸੂਆ ਸੂਈ ਜਾ, ਵੇਲੋ ਠੰਡੀ ਧੀਰੀ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ, ਕੋਈ ਚੱਕਰ ਨਹੀਂ ਹੈਗਾ।
ਤੇ ਆ ਵੀ ਤਾਜੀ ਸੂਈ ਹੈ। ਠੀਕ ਹੈ ਜੀ।
ਹਾਂ,
ਇਹ ਵੀ ਕੱਲ੍ਹ ਦੀ ਸੂਈ ਹੈ ਹਨਾ?
ਇਹ ਵੀ ਕੱਲ੍ਹ ਹੀ ਸੂਈ ਜੇ।
ਇਹਦੇ ਕੋਲ ਕਿੰਨਾ ਕੁ?
ਇਹਦੇ ਕੋਲ ਬਾਰਾਂ ਕੁ ਕਿਲੋ ਬੋਲਾ ਆਪਾਂ ਚੋਇਆ ਜੇ, ਤੇ ਖਾਲੀ ਇਹ ਵੀ ਨਹੀਂ ਜੇ ਕੀਤੀ, ਨਾ ਹੀ ਉਹ ਕੀਤੀ।
ਅੱਛਾ
ਆਹ ਸਗੋਂ ਵੱਛੀ ਥੋੜੀ ਕੁ ਡਾਊਨ ਹੋ ਗਈ, ਜ਼ਿਆਦਾ ਦੁੱਧ ਹੀ ਵੱਛੀ ਥੱਲੇ ਤੇ ਥੋੜੀ ਵੱਧ ਚੋਈ ਗਈ ਆ।
ਅੱਛਾ ਅੱਛਾ, ਚਲੋ।
ਹਾਂ,
ਤੇ ਆਹ ਤਰ੍ਹਾਂ ਜਿਹੜੀ ਆ ਹੁਣ ਵਿਖਾਉਣ ਲੱਗਿਆ ਆਪਾਂ, ਇਹ ਦੁੱਧ ਕਿੰਨਾ ਚਵਾਈ ਜਾਊਗੀ?
ਦੁੱਧ ਵੀਰ ਜੀ ਪੰਦਰਾਂ ਸੋਲਾਂ ਦਾ ਆਰਾਮ ਨਾਲ ਦੇ ਦੂ, ਬਾਰਾਂ ਹੁਣ ਆਪਾਂ ਇਹਦੇ ਥੱਲੇ ਬੋਲਾ ਕੱਢਿਆ ਆ।
ਲਿਆ ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ, ਬਾਕੀ ਠੰਡੀ ਸੀਲ ਬੜੀ ਜੇ।
ਬਾਕੀ ਟੋਟਲ ਤੁਹਾਨੂੰ ਛੇ ਪਸ਼ੂ ਵਿਖਾਉਣੇ ਅੱਜ। ਆਪਣੀ ਇੱਥੇ ਆ ਕੇ ਆਪਣੀ ਪਸੰਦ ਕਰਕੇ ਆਪਣੀ ਮਰਜ਼ੀ ਦੇ ਨਾਲ ਚਵਾਈ ਕਰਕੇ ਖੜੋ। ਸਾਡਾ ਕੰਮ ਹੈ ਵੀਡੀਓ ਬਣਾ ਕੇ ਤੁਹਾਨੂੰ ਵਿਖਾਉਣਾ, ਬਾਕੀ ਆਪਣਾ ਤੁਸੀਂ ਪਸ਼ੂ ਪਸੰਦ ਕਰਕੇ ਖੜੋ। ਜੇ ਨਫਾ ਹੁੰਦਾ ਵਾ ਉਹਦੇ ਵੀ ਜ਼ਿੰਮੇਵਾਰ ਤੁਸੀਂ ਜੇ, ਤੇ ਜੇ ਕੋਈ ਨੁਕਸਾਨ ਹੁੰਦਾ ਉਹਦੇ ਵੀ ਜ਼ਿੰਮੇਵਾਰ ਤੁਸੀਂ ਜੇ, ਸਾਡਾ ਵਿੱਚ ਕੋਈ ਲੈਣ ਦੇਣ ਨਹੀਂ ਹੁੰਦਾ। ਆਪਣੀ ਮਰਜ਼ੀ ਨਾਲ ਪਸੰਦ ਕਰਕੇ ਵੇਚ ਚਾ ਕੇ ਫੇਰ ਹੀ ਪਸ਼ੂ ਖੜਿਆ ਕਰੋ। ਸਾਰੀਆਂ ਹੀ ਹੱਲੇ ਬੋਲੇ ਤੇ ਆ। ਤੇ ਵੀਰ ਜੀ ਇਹਦਾ ਫਿਰ ਕੀ ਮੁੱਲ ਰੱਖਣਾ ਆਪਾਂ?
ਮੁੱਲ ਵੀਰ ਜੀ ਸੰਤਾਲੀ ਹਜ਼ਾਰ ਰੁਪਈਆ ਇਹਦਾ।
ਸੰਤਾਲੀ ਹਜ਼ਾਰ।
ਹਾਂਜੀ, ਬਾਕੀ ਠੰਡੀ ਸੀਲ ਬਹੁਤ ਜੀ,
ਤੇ ਇਹਦਾ ਤੇ ਦੁੱਧ ਵੀ ਸੰਘਣਾ ਹੋਊਗਾ ਕਾਫੀ ਹੈ ਨਾ?
ਦੁੱਧ ਵੀ ਸੰਘਣਾ, ਮਈਆਂ ਵਰਗਾ ਦੁੱਧ ਆ। ਤੇ ਪੰਜ ਹੀ ਛੋਟ ਕਰਨੀ ਇਹ ਚੋਂ ਵੀ।
ਤੇ ਇਹ ਅੱਛਾ, ਕਿੰਨੇ ਦੀ ਦੇ ਦੇਣੀ ਆਪਾਂ?
ਹਾਂਜੀ, ਬਤਾਲੀ ਦੀ।
ਬਤਾਲੀ ਹਜ਼ਾਰ ਦੀ।
ਹਾਂਜੀ, ਉਹ ਤੁਸੀਂ ਦੱਸ ਦਿਓ, ਹੁਣੇ ਹੀ ਕਰ ਦਿਓ ਜਿਹੜਾ ਕਰਨਾ ਹੈ।
ਤੇ ਬਾਕੀ ਮੌਕੇ ਤੇ ਥੋੜਾ ਪਤਾ ਹੋਰ ਜੀ ਹਜ਼ਾਰ ਕਰ ਦਈਏ ਫਿਰ ਇਹ 'ਚ ਹੋਰ।
ਇਹ ਵੇਖ ਲਓ, ਹਜ਼ਾਰ ਹੀ ਕਰ ਦਿਓ, ਦੋ ਹੀ ਕਰ ਦਿਓ, ਚਾਲੀ ਚੋਂ ਹੁਣ ਸੌ ਛੱਡਾਂਗੇ, ਹੋਰ ਇਹ ਤੋਂ ਵੱਧ ਨਹੀਂ ਜੇ।
ਠੀਕ ਹੈ, ਪੂਰੇ ਚਾਲੀ ਦੀ।
ਬਸ ਪੰਦਰਾਂ ਸੋਲਾਂ ਆਰਾਮ ਨਾਲ ਚਵਾਊਗੀ।
ਤੇ ਦੁੱਧ ਕਿੰਨਾ ਚਵਾ ਜੂਗੀ ਇਹ? ਠੀਕ ਹੈ ਜੀ।
ਹਾਂਜੀ,
ਤੇ ਹੁਣ ਇੱਕ ਆ ਵੀ ਜਰਸੀ 'ਚ ਆ ਗਈ ਜਿਹੜੀ ਜਰਸੀ ਕ੍ਰੋਸ 'ਚ, ਥਣ ਥੁਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ ਹੈ। ਇਹਦੇ ਮਗਰ ਵੀ ਵੱਛੀ ਜੀ ਵੀਰ ਜੀ?
ਇਹਦੀ ਵੀ ਵੱਛੀ ਜੀ।
ਠੀਕ ਹੈ ਜੀ, ਉਹ ਵੱਛੀ ਆ।
ਹਾਂਜੀ, ਆਹ ਵੱਛੀ ਇਹਦੀ। ਹਾਂਜੀ,
ਤੇ ਇਹਦੇ ਕੋਲ ਬੋਲਾ ਕਿੰਨਾ ਜੀ?
ਇਹ ਤੇ ਵੀਰ ਜੀ ਮੰਨ ਲਓ ਬੋਲਾ ਅਸੀਂ ਨਾ ਥੋੜਾ ਵੱਧ ਚੋ ਬੈਠੇ, ਪੰਦਰਾਂ ਸੋਲਾਂ ਚੋਤਾ ਬੋਲਾ, ਤੇ ਥੋੜੀ ਕੁ ਵੱਛੀ ਅੱਜ ਡਾਊਨ ਹੋ ਗਈ ਸੀ।
ਅੱਛਾ ਅੱਛਾ,
ਆਹੋ, ਤੇ ਲਵਾਏ ਟੀਕੇ ਟੂਕੇ, ਠੀਕ ਹੈ ਹੁਣ।
ਠੀਕ ਹੈ
ਹਾਂ, ਇਹ ਬਹੁਤ ਜ਼ਿਆਦਾ ਵੱਛੀ ਦੁੱਧ ਵਾਲੀ ਆ।
ਠੀਕ ਹੈ। ਇਹ ਕਿੰਨਾ ਦੁੱਧ ਚਵਾਈ ਜਾਊ?
ਹਾਂ, ਵੀਹਾਂ ਤੋਂ ਪਲੱਸ ਚੱਲੂਗੀ, ਬਾਈ ਤੇਈ ਕਿਲੋ ਦੁੱਧ ਦੇ ਦੂਗੀ।
ਲਿਆ ਫਿਰ ਤੋਰੋ ਹਾਂ ਇੱਕ ਵਾਰੀ ਨਾ।
ਹਲੇ ਟਾਈਮ ਹੀ ਦੱਸ ਦੇ, ਦੁਪਹਿਰ ਦਾ ਹੀ ਆ ਮੰਨ ਲਓ।
ਬਾਕੀ ਹਲੇ ਦੁਪਹਿਰਾਂ ਦਾ ਹੀ ਟਾਈਮ ਆ। ਲੈ ਜਾ ਵੀਰ ਜੀ। ਬਾਕੀ ਸਾਰੀਆਂ ਸੂਈਆਂ ਸਵਾਈਆਂ ਵਾ, ਆਪਣੀਆਂ ਇੱਥੇ ਆ ਕੇ ਵੇਖ ਕੇ ਪਾਸ ਕਰਕੇ ਚਵਾਈ ਕਰਕੇ ਆਪਣੀ ਮਰਜ਼ੀ ਨਾਲ ਪਸ਼ੂ ਖੜਿਆ ਕਰੋ।
ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ, ਬੋਡੀ weight ਦੀ ਜਿਹੜੀ ਚੰਗੀ ਹੈ। ਹਵਾਨਾ ਵੀ ਥੱਲੇ ਕਾਫੀ ਖੁੱਲ੍ਹਾ ਹੈ ਤੇ ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ। ਤੇ ਵੀਰ ਜੀ ਇਹਦਾ ਕੀ ਫਿਰ ਰੱਖਣਾ ਮੁੱਲ ਆਪਾਂ?
ਮੁੱਲ ਵੀਰ ਜੀ ਇਹਦਾ ਮੰਨ ਲਓ ਪੈਂਹਠ ਹਜ਼ਾਰ ਕਰਦੇ ਹਾਂ ਆਪਾਂ।
ਅੱਛਾ, ਤੇ ਕਿੰਨੇ ਦੀ ਜੈਸ ਨੋ ਕਰ ਦੇਣੀ ਹੈ?
ਹਾਂਜੀ, ਤੇ ਪੰਜ ਛੱਡ ਦਿੰਦੇ ਹਾਂ।
ਪੰਜ ਛੱਡ ਦੇਣਾ ਕਿ ਵਿੱਚੋਂ ਕਰ ਦਈਏ ਹੋਰ?
ਹਾਂਜੀ, ਵੇਖ ਲਓ ਤੁਹਾਡੀ ਮਰਜ਼ੀ ਹੈ, ਥੋੜ੍ਹਾ ਬਹੁਤਾ ਛੱਡ ਦਿੰਦੇ, ਕੋਈ ਨਹੀਂ, ਅਠਵੰਜਾ ਦੇ ਦਿੰਦੇ।
ਦੋ ਹਜ਼ਾਰ ਛੱਡ ਦਈਏ ਵਿੱਚ, ਅਠਵੰਜਾ ਦੀ ਕਰ ਦਈਏ? ਅਠਵੰਜਾ ਹਜ਼ਾਰ ਦੀ ਦੇ ਦੋਗੇ।
ਬਾਕੀ ਹਾਂ ਨਾ ਹੀ ਅਠਵੰਜਾ ਦੀ ਵੱਛੀ ਵੀਹ ਤੋਂ ਪਲੱਸ ਚੱਲੂਗੀ।
ਠੀਕ ਹੈ ਜੀ। ਤੇ ਦੁੱਧ ਵੀ ਸੰਘਣਾ ਇਹਦਾ।
ਹਾਂਜੀ, ਬਹੁਤ ਜ਼ਿਆਦਾ ਚੰਗੀ ਹੈ, ਦੁੱਧ ਵੀ ਸੰਘਣਾ।
ਤੇ ਹੁਣ ਇੱਕ ਗੱਭਣ ਰਹਿ ਗਈ ਐਂਡ ਤੇ।
ਹਾਂਜੀ, ਗੱਭਣ ਵੀ ਬਹੁਤ ਠੰਡੀ ਧੀਰੀ ਵੱਛੀ ਜੀ।
ਠੀਕ ਹੈ ਜੀ,
ਹਾਂ, ਭਾਵੇਂ ਐਂ ਦੀ ਵੀ ਬਹਿ ਜਾਓ, ਕੋਈ ਚੱਕਰ ਨਹੀਂ ਆ ਵੇਖੋ।
ਠੀਕ ਹੈ ਜੀ।
ਹਾਂਜੀ, ਖੋਲ
ਲੈ ਖੋਲੋ। ਹਾਂ, ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਜੇ?
ਵੀਰ ਜੀ, ਮੰਨ ਲਓ ਪਹਿਲੇ ਸੂਏ ਹੁੰਦੇ ਵੀ ਗਿਆਰਾਂ ਬਾਰਾਂ ਕਿਲੋ ਚੋਂਦੇ ਰਹੇ ਆਪਾਂ, ਪਿੰਡੋਂ ਆਪਣੇ ਲਈ ਆ।
ਅੱਛਾ, ਠੀਕ ਆ,
ਹਾਂਜੀ, ਐਰਕਾਂ ਹੁਣ ਵੇਖੋ ਕੀ ਕਰਦੀ ਆ। ਅਸੀਂ ਤਾਂ ਕਹਿੰਦੇ ਬਾਰਾਂ ਤੇਰਾਂ ਦੇਈ ਜੇ ਬੜਾ, ਜਿੰਨਾ ਕੁ ਆਪਾਂ ਇਹਦਾ ਜਾਇਜ਼ ਜਿਹਾ ਮੁੱਲ ਕਰਨਾ।
ਠੀਕ ਹੈ, ਤੋਰ ਦਿਓ ਜੀ।
ਬਾਕੀ ਅੱਗੋਂ ਸੇਵਾ ਤੇ ਡਿਪੈਂਡ ਆ।
ਬਾਕੀ ਗੁਲਾਬੀ ਰੰਗ ਦਾ ਥਣ ਆ ਇਹਦੇ ਕੋਲ, ਕਾਫੀ ਸੋਹਣਾ ਆ। ਛੇਤੀ ਸੂ ਪੈਣਾ ਇਹਨੇ ਵੀ, ਬਹੁਤਾ ਟਾਈਮ ਨਹੀਂ ਖੜਨਾ, ਤਿਆਰ ਹੀ ਆ ਲਗਭਗ ਇਹ ਵੀ।
ਬਾਕੀ ਠੰਡੀ ਸੀਲ ਤੇ ਥਣ ਥੁਣ ਬੜਾ ਚੰਗਾ ਲੱਗਾ ਜੀ। ਇੱਧਰ ਵੇਖੋ, ਐਂ ਦੀ ਵੀ ਵਿਖਾ
ਗੁਲਾਬੀ ਰੰਗ ਦੇ ਥਣ ਆ ਜਿਹੜੇ।
ਗਾਂਹ ਖਿੱਚ ਮੜੀ ਜੀ। ਹਾਂ ਵੇਖੋ, ਥਣ ਥੁਣ ਬਹੁਤ ਚੰਗਾ।
ਠੀਕ ਹੈ ਜੀ। ਤੇ ਇਹਦਾ ਕੀ ਰੱਖੀਏ ਵੀਰ ਜੀ ਆਪਾਂ ਮੁੱਲ ਫਿਰ?
ਮੁੱਲ ਵੀਰ ਜੀ ਇਹਦਾ ਬਤਾਲੀ ਹਜ਼ਾਰ ਜੀ।
ਅੱਛਾ, ਕਿੰਨੇ ਦੀ ਦੇਣੀ?
ਹਾਂਜੀ, ਇਹ 'ਚੋਂ ਵੀ ਪੰਜ ਹੀ ਛੱਡ ਦੇਣਾ।
ਪੰਜ ਹੀ ਛੱਡਣਾ ਇਹਦੇ ਚੋਂ, ਇਹ ਦੇਣੀ ਸੈਂਤੀ ਹਜ਼ਾਰ ਦੀ ਕਿ ਹਜ਼ਾਰ ਹੋਰ ਛੱਡ ਦਈਏ?
ਹਾਂਜੀ, ਸੈਂਤੀ ਹਜ਼ਾਰ ਦੀ ਛੱਡ ਦਿਓ, ਕੋਈ ਗੱਲ ਨਹੀਂ, ਛੱਤੀ ਦੀ ਦੇ ਦਾਂਗੇ।
ਛੱਤੀ ਹਜ਼ਾਰ ਦੀ। ਠੀਕ ਹੈ ਜੀ। ਬਾਕੀ ਕੋਈ ਫੋਨ ਲਾਵੇ ਮਾਨ ਤਾਨ ਮੌਕੇ ਤੇ ਹੋ ਜਾਊਗਾ ਹਨਾ।
ਬਾਕੀ ਵੱਛੀ ਬਹੁਤ ਚੰਗੀ ਜੇ, ਵੇਖ ਲਓ। ਹਾਂ, ਆਹ ਵੇਖੋ, ਸਾਫ ਸੁਥਰੀ ਆ, ਠੰਡੀ ਧੀਰੀ ਆ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ, ਹੋਰ ਵੀਰ ਜੀ ਇਹੋ ਜਿਹਾ ਜਿਹੜਾ ਸੂਇਆ ਮਾਲ ਆਣ ਕੇ ਚੋ ਕੇ ਇੱਥੇ ਖੜਨਾ, ਸਾਡੇ ਘਰ ਤਸੱਲੀ ਕਰਨ, ਤੇ ਜਿਹੜਾ ਗੱਭਣ ਹੈ ਉਹ ਪਾਸ ਕਰਕੇ ਖੜਨ।
ਆਪਣੇ ਤੁਹਾਡੇ ਘਰੇ ਤਸੱਲੀ ਕਰਕੇ ਖੜਨ।
ਹਾਂਜੀ, ਪੰਜ ਪੰਜ ਡੰਗਰ ਸੂਏ ਆ, ਇੱਕੋ ਵੱਛੀ ਸੂਣ ਵਾਲੀ ਆ, ਇੱਥੇ ਆ ਜਾਣ ਤਸੱਲੀ ਕਰਕੇ ਖੜਨ।
ਠੀਕ ਹੈ ਜੀ। ਹਾਂਜੀ ਹਾਂਜੀ। ਇਹ ਆ ਕਿ ਜਿਸ ਤਰ੍ਹਾਂ ਮੰਨ ਲਓ ਤੁਸੀਂ ਜੇ ਜਾਂ ਕੋਈ ਵੀ ਵਪਾਰੀ ਆ, ਚੋਣ ਤੋਂ ਨਹੀਂ ਕੋਈ ਵੀ, ਹਰ ਕੋਈ ਕਹਿੰਦਾ ਕਿ ਚੁਆਈ ਕਰਕੇ ਖੜੋ, ਤੇ ਤੇ ਗਾਹਕ ਨੂੰ ਵੀ, ਗਾਹਕ ਦੀ ਵੀ ਜ਼ਿੰਮੇਵਾਰੀ ਬਣਦੀ ਆ, ਟਾਈਮ ਕੱਢੇ, ਆਪਣੀ ਚਵਾਈ ਕਰਕੇ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ, ਹਰ ਕੋਈ ਚੁਆਈ ਕਰਕੇ ਖੜੇ ਹੁਣ, ਅਸੀਂ ਤੇ ਕੀਤੀ ਆ। ਹਾਂਜੀ, ਹਾਂ, ਹਾਂਜੀ ਹਾਂਜੀ, ਬਿਲਕੁਲ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਤਸੱਲੀ ਕਰੇ, ਆਪਣੀ ਚਵਾਈ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।